ਜਿਹੜਾ ਧਰਨਾ ਇੱਥੇ ਡੀਸੀ ਦਫ਼ਤਰ ਮੂਰੇ ਲਾਇਆ ਹੈਗਾ ਇਹ ਸਰਕਾਰ ਨੇ ਲਾਉਣ ਲਈ ਮਜਬੂਰ ਕੀਤਾ ਹੈਗਾ। ਸਾਨ ਨੌਜਵਾਨਾਂ ਔਰਤਾਂ ਜੋ ਸ਼ਹੀਦ ਹੁੰਦੀਆਂ ਨਾ ਤੇ ਉਸ ਪਰਿਵਾਰ ਨੂੰ 10 ਲੱਖ ਰੁਪਇਆ ਮਾਪਜਾ ਇੱਕ ਜੀ ਨੂੰ ਨੌਕਰੀ। ਤੋਂ ਦੀ ਇਹ ਘਟਨਾ ਵਾਪਰੀ ਹੈਗੀ ਹੈ। ਕੱਲ ਸਾਰਾ ਦਿਨ ਚੱਲ ਪਿਆ। ਪ੍ਰਸ਼ਾਸਨ ਨੇ ਕੋਈ ਉਸ ਸਭ ਨਾਲ ਗੱਲਬਾਤ ਨਹੀਂ ਕੀਤੀ ਹੈਗੀ। ਹੰਤਮਾਨ ਹੈ ਜਾਇ ਇਹਨਾਂ ਦੇ ਕੋਈ ਵਿਧਾਇਕ ਹੈ ਇਹਨਾਂ ਨੂੰ ਜਦੋਂ ਕੋਈ ਵੀ ਕਿਸੇ ਵੀ ਕਿਸਮ ਦੀ ਬਿਮਾਰੀ ਲੱਗਦੀ ਹੈ ਬਿਮਾਰ ਹੁੰਦੇ ਹੈ ਇਹਨਾਂ ਦੇ ਇਲਾਜ ਮਹਿੰਗੇ ਹਸਪਤਾਲਾਂ ਦੇ ਵਿੱਚ ਪੰਜਾਬ ਤੋਂ ਬਾਹਰ ਭਾਰਤ ਤੋਂ ਬਾਅਦ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਹੁੰਦੇ ਹੈ ਤੇ ਸਰਕਾਰੀ ਖਜ਼ਾਨੇ 'ਚ ਹੁੰਦੇ ਹੈ ਆਪਣੀ ਭਾਰਤੀ ਕਿਸਾਨ ਜੁਨੀ ਨੇਕਤਾ ਗ੍ਰਾਹ ਜੱਥੇ ਬਿੰਦੀ ਹੈ ਨਾਮ ਹਰਿੰਦਰ ਬਿੰਦੂ ਅੱਜ ਅਸੀਂ ਜਿਹੜਾ ਧਰਨਾ ਇੱਥੇ ਡੀਸੀ ਦਫ਼ਤਰ ਮੂਹਰੇ ਲਾਇਆ ਹੈਗਾ ਇਹ ਸਰਕਾਰ ਨੇ ਲਾਉਣ ਲਈ ਮਜਬੂਰ ਕੀਤਾ ਹੈਗਾ 4 ਤਰੀਕ ਨੂੰ ਸਾਡੀ ਟਹਾਣੇ ਦੇ ਵਿੱਚ ਮਹਾਪੰਚਾਇਤ ਜਿਹੜੀ ਰੈਲੀ ਹੈ ਉਹ ਹੋ ਰਹੀ ਸੀਗੀ ਕਿਸਾਨੀ ਮੰਗਾਂ ਨੂੰ ਮਨਾਉਣ ਦੇ ਲਈ ਕਿਉਂਕਿ ਇੱਕ ਤਾਂ ਪੰਜਾਬ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਸਰਕਾਰ ਨੂੰ ਖਰੜਾ ਲੱਕ ਕਿਸਾਨੀ ਨੀਤੀ ਖੇਤੀ ਖਰੜਾ ਲਾਗੂ ਕਰਨ ਨੂੰ ਉਸ ਮੰਗ ਨੂੰ ਲੈ ਕੇ ਤੇ ਦੂਜੇ ਜਿਹੜਾ ਦੋ ਫੋਰਮ ਖਨੌਰੀ ਤੇ ਸ਼ੰਭੂ ਮੋਰਚਾ ਲਈ ਬੈਠੇ ਆ ਉਹਨਾਂ ਦੀ ਹਮਾਇਤ ਚ ਇਸ ਨੂੰ ਲੈ ਕੇ ਰੈਲੀ ਸੀਗੀ ਰੈਲੀ ਦੇ ਵਿੱਚ ਜਾਣ ਵਾਸਤੇ ਸਾਡੇ ਬਠਿੰਡੇ ਜ਼ਿਲ੍ਹੇ ਦੇ ਕੋਠਾਗੁਰੂ ਪਿੰਡ ਤੋਂ ਜਿਹੜੀ ਬੱਸ ਹੈ ਉਹ 8:30 ਵਜੇ ਉੱਥੋਂ ਪਿੰਡ ਦੇ ਵਿੱਚੋਂ ਚੱਲੀ ਸੀਗੀ ਤੇ ਜਦ ਕਿ ਉਹਦਾ 10 ਵਜੇ ਬਰਨਾਲੇ ਜਿਹੜਾ ਜਲੇਬੀ ਚੌਕ ਆ ਉੱਥੇ ਜਾ ਕੇ ਉਹਦਾ ਐਕਸੀਡੈਂਟ ਹੋਇਆ ਉੱਥੇ ਐਕਸੀਡੈਂਟ ਹੋਣ ਦੇ ਬਾਵਜੂਦ ਸਾਡੇ ਜਿਹੜੀਆਂ ਤਿੰਨ ਔਰਤਾਂ ਨੇ ਬਲਜੀਤ ਕੌਰ ਜਸਵੀਰ ਕੌਰ ਸਰਜੀਤ ਕੌਰ ਉਹਨਾਂ ਦੀ ਮੌਕੇ ਤੇ ਡੈਥ ਹੋਈ ਹੈਗੀ ਹੈ ਤੇ ਸਾਡੇ ਬਹੁਤ ਸਾਰੇ ਜਿਹੜੇ ਕਿਸਾਨ ਨੌਜਵਾਨ ਸਾਡੀਆਂ ਔਰਤਾਂ ਜ਼ਖਮੀ ਹੋਈਆਂ ਨੇ ਜਿਨ੍ਹਾਂ ਦੇ ਵਿੱਚੋਂ ਸਾਡੇ 6 ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਆਪਣੇ ਬਸੰਤ ਸਿੰਘ ਕੋਠਾਗੁਰੂ ਜਿਹੜੇ ਜ਼ਿਲ੍ਹੇ ਦੇ ਆਗੂ ਨੇ ਉਹੋ ਜਨਨ ਕੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਬਹੁਤ ਸੀਰੀਅਸ ਉਹਨਾਂ ਦੀ ਹਾਲਤ ਹੈ ਸੁਖਜੀਤ ਕੌਰ ਆਪਣੇ ਸੁਖਪ੍ਰੀਤ ਕੌਰ ਹੈ ਉਹਨਾਂ ਦੇ ਸਿਰ ਦੇ ਵਿੱਚ ਬਹੁਤ ਵੱਡੀ ਸੱਟ ਆ ਉਹਨਾਂ ਦਾ ਸਿਰ ਦਾ ਆਪਰੇਸ਼ਨ ਹੋਣਾ ਹੈ ਹੋਰ ਕਰਮ ਸਿੰਘ ਆ ਉਹਦੀ ਬਾਹਂ ਗਈ ਹੈਗੀ ਹੈ ਹੋਰ ਮਰੀਜ਼ ਹੈ ਉਹਨਾਂ ਨੂੰ ਲੈ ਕੇ ਉਹਨਾਂ ਦੇ ਇਲਾਜ ਦੇ ਵਿੱਚ ਕਟਾਈਆਂ ਹੋਈਆਂ ਨੇ ਤੇ ਜਿਹੜੀ ਮੰਗਾ ਨੇ ਆਪਾਂ ਆਪਣੀ ਜਥੇਬੰਦੀ ਵੱਲੋਂ ਮਨਾਈਆਂ ਹੋਈਆਂ ਕਿ ਜਿਹੜੇ ਪਰਿਵਾਰ ਅੰਦੋਲਨ ਦੇ ਵਿੱਚ ਸਾਡੇ ਕਿਸਾਨ ਹੈ ਨੌਜਵਾਨ ਹੈ ਔਰਤਾਂ ਜੋ ਸ਼ਹੀਦ ਹੁੰਦੀਆਂ ਨਾ ਤੇ ਉਸ ਪਰਿਵਾਰ ਨੂੰ 10 ਲੱਖ ਰੁਪਏ ਮਾਪਜਾ ਇੱਕ ਜੀ ਨੂੰ ਨੌਕਰੀ ਤੇ ਉਹਨਾਂ ਦੇ ਸਿਰ ਜਿਹੜਾ ਸਰਕਾਰੀ ਗੈਰ ਸਰਕਾਰੀ ਕਰਜ਼ਾ ਉਹ ਖਤਮ ਕੀਤਾ ਜਾਵੇ ਪਰਸੋਂ ਦੀ ਇਹ ਘਟਨਾ ਵਾਪਰੀ ਹੈਗੀ ਹੈ ਕੱਲ ਸਾਰਾ ਦਿਨ ਚੱਲ ਪਿਆ ਪ੍ਰਸ਼ਾਸਨ ਨੇ ਕੋਈ ਉਸਮ ਨਾਲ ਗੱਲਬਾਤ ਨਹੀਂ ਕੀਤੀ ਹੈਗੀ ਅੱਜ ਜਦੋਂ ਕੱਲ 5:30 ਵਜੇ ਪ੍ਰੈਸ ਕਾਨਫਰੰਸ ਕਰਕੇ ਦੋ ਜ਼ਿਲ੍ਹਿਆਂ ਦੇ ਵਿੱਚ ਕਿ ਇਹ ਜਿਹੜੇ ਧਰਨੇ ਆ ਬਰਨਾਲੇ ਦੇ ਵਿੱਚ ਤੇ ਬਠਿੰਡੇ ਦੇ ਵਿੱਚ ਧਰਨੇ ਲਾਏ ਜਾਣਗੇ ਦੋ ਦਿਨ ਅਸੀਂ ਜਿਹੜੇ ਆਮ ਤੌਰ 'ਤੇ ਉਹ ਲਾਵਾਂਗੇ ਸਾਡੀ ਸੁਣਵਾਈ ਨਾ ਹੋਏ ਤਾਂ ਉਸ ਤੋਂ ਬਾਅਦ ਅਸੀਂ ਇਹ ਜਿਹੜਾ ਐਕਸ਼ਨ ਹੈ ਇਹਨੂੰ ਤਿੱਖਾ ਕਰਾਂਗੇ ਤੇ ਉਸ ਤੋਂ ਹੱਦ ਤੱਕ ਜਾਵਾਂਗੇ ਉਹ ਤਾਂ ਸਾਡੇ ਜਿਹੜੀਆਂ ਜਾਨਾਂ ਗਈਆਂ ਹੀ ਗਈਆਂ ਜਿਹੜੀ ਅਸੀਂ ਲੜ ਕੇ ਪਿਰਤ ਪਾਈ ਹੈਗੀ ਹੈ ਕਿ ਸਰਕਾਰ ਵੱਲੋਂ ਸਾਡੇ ਜ਼ਖਮੀਆਂ ਦਾ ਇਲਾਜ ਫ੍ਰੀ ਹੋਵੇ ਤੇ ਮਾਅਵਜਾ ਮਿਲੇ ਉਸ ਮੰਗ ਤੋਂ ਸਰਕਾਰ ਭੱਜ ਰਹੀ ਹੈ ਕਿਉਂ ਭੱਜ ਰਹੀ ਹੈ ਇੱਕ ਪਾਸੇ ਸਰਕਾਰ ਦੇ ਜਿਹੜੇ ਮੰਤਰੀ ਨੇ ਚਾਹੇ ਉਹ ਕੈਪਟਨ ਮਰਿੰਦਰ ਰਹਾ ਚاہے ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਿਹਾ ਉਹਦੇ ਘਰ ਵਾਲੀ ਹੈ ਚਾਹੇ ਹੋਂ ਦੇ ਮੌਜੂਦਾ ਭਗਵੰਤ ਮਾਨ ਹੈ ਜਾਂ ਇਹਨਾਂ ਦੇ ਕੋਈ ਵਿਧਾਇਕ ਹੈ ਇਹਨਾਂ ਨੂੰ ਜਦੋਂ ਕੋਈ ਵੀ ਕਿਸੇ ਵੀ ਕਿਸਮ ਦੀ ਬਿਮਾਰੀ ਲੱਗਦੀ ਹੈ ਬਿਮਾਰ ਹੁੰਦੇ ਆ ਇਹਨਾਂ ਦੇ ਇਲਾਜ ਮਹਿੰਗੇ ਹਸਪਤਾਲਾਂ ਦੇ ਵਿੱਚ ਪੰਜਾਬ ਤੋਂ ਬਾਹਰ ਭਾਰਤ ਤੋਂ ਬਾਅਦ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਹੁੰਦਾ ਤੇ ਸਰਕਾਰੀ ਖਜ਼ਾਨੇ 'ਚ ਹੁੰਦੇ ਆ ਜਦ ਕਿ ਉਹਨਾਂ ਦਾ ਜਿਹੜਾ ਪੈਸਿਆਂ ਦੇ ਪੱਖ ਤੋਂ ਆਰਥਿਕਤਾ ਦੇ ਪੱਖ ਤੋਂ ਅੱਗ ਲਾਈ ਨਹੀਂ ਲੱਗਦੀ ਇਹਨਾਂ ਉਹਨਾਂ ਕੋਲੇ ਧਨ-ਦੌਲਤ ਹੈ ਜਿਹੜੇ ਸਾਡੇ ਕਿਸਾਨ ਮਜ਼ਦੂਰ ਆਪਦੀਆਂ ਮੰਗਾਂ ਨੂੰ ਮਨਾਉਣ ਦੇ ਲਈ ਆਪਦੇ ਸੰਘਰਸ਼ ਲੜ ਕੇ ਆਪਦੀ ਹੋਂਦ ਨੂੰ ਬਦਲਣ ਵਾਸਤੇ ਅੰਦੋਲਨ 'ਚ ਜਾਂਦੇ ਆ ਉਹਨਾਂ ਨਾਲ ਘਟਨਾ ਵਾਪਰਦੀ ਹੈ ਉਹ ਜ਼ਖਮੀ ਹੁੰਦੇ ਆ ਸ਼ਹੀਦ ਹੁੰਦੇ ਆ ਉਹਨਾਂ ਦਾ ਇਲਾਜ ਤੇ ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਤੋਂ ਸਰਕਾਰ ਭੱਜ ਰਹੀ ਹੈ ਇਹ ਸਾਡੀ ਨੀਤੀ ਦੀ ਲੜਾਈ ਹੈ ਇਹਨੂੰ ਅਸੀਂ ਜ਼ੋਰ ਨਾਲ ਲੜਾਂਗੇ ਚਾਹੇ ਅੱਜ ਬਰਨਾਲੇ ਦੇ ਵਿੱਚ ਉੱਥੋਂ ਦੇ ਡੀਸੀ ਨਾਲ ਮੀਟਿੰਗ ਹੋਣੀ ਹੈ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ੰਗਾਰਾ ਸਿੰਘ ਮਾਨ ਹਰਜਿੰਦਰ ਬੱਗੀ ਉੱਥੇ ਗਏ ਨੇ ਬਰਨਾਲੇ ਦੇ ਆਗੂ ਹੈ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੈ ਮੀਟਿੰਗ ਦੇ ਵਿੱਚ ਕੀ ਐਲਾਨ ਹੁੰਦਾ ਹੈ ਕੀ ਨਹੀਂ ਹੁੰਦਾ ਇਹ ਸਾਨੂੰ ਪਤਾ ਕਿ ਇੱਥੋਂ ਦੀਆਂ ਸਰਕਾਰਾਂ ਬਹੁਤ ਛੇਤੀ ਕਿਤੇ ਸਾਡੇ ਹੱਕ ਨੂੰ ਇਸ ਨੂੰ ਮੰਗ ਨੂੰ ਮੰਨਣ ਵਾਲੇ ਪਾਸੇ ਤਿਆਰ ਨਹੀਂ ਸੰਘਰਸ਼ ਲੜਨਾ ਪਊਗਾ ਲੜ ਕੇ ਹੀ ਇਹ ਮੰਗਾਂ ਮਨਵਾਉਣੀਆਂ ਪੈਣੀਆਂ ਨੇ ਤੇ ਫਿਰ ਇਹੋ ਜਿਹੀ ਇਲਾਜ ਦੀ ਗੱਲ ਕਰਨੀ ਚਲੋ ਐਮਰਜੈਂਸੀ ਦੇ ਰੈਡਰ ਕਿਤੇ ਗਏ ਕਦੇ ਇੱਕ ਦਾਖਲ ਕਰਵਾ ਕੇ ਤੁਹਾਨੂੰ ਸੰਤਸਪਤੀ ਆ ਮੰਗੇ ਹਾਂਜੀ ਬਿਲਕੁਲ ਇਸੇ ਤਰ੍ਹਾਂ ਹੀ ਬਰਨਾਲੇ ਹਸਪਤਾਲ ਦੇ ਵਿੱਚ ਹੋਇਆ ਕਿ ਜਦੋਂ ਹਾਦਸਾ ਹੁੰਦਾ ਹੈ ਘਟਨਾ ਵਾਪਰਦੀ ਹੈ ਮੌਤ ਹੋ ਜਾਂਦੀ ਹੈ ਜ਼ਖਮੀ ਹੋ ਜਾਂਦੇ ਸਾਡਾ ਬਰਨਾਲੇ ਦਾ ਪ੍ਰਸ਼ਾਸਨ ਨਹੀਂ ਜਾਂਦਾ ਉੱਥੇ ਪਤਾ ਲੱਗ ਜਾਂਦਾ ਪ੍ਰਸ਼ਾਸਨ ਨੂੰ ਕਿ ਗ੍ਰਾਹਾਂ ਬੱਸਦਾ ਐਕਸੀਡੈਂਟ ਹੋ ਗਿਆ ਮੌਤਾਂ ਹੋ ਗਈਆਂ ਉਹ ਸਾਡੇ 12 ਵਜੇ ਜਾਂਦਾ ਹੈਗਾ ਜਦੋਂ ਮਰੀਜ਼ ਉੱਥੇ ਜਿਹੜੀਆਂ ਬਰਨਾਲੇ ਦੀਆਂ ਹੋਰ ਜਥੇਬੰਦੀਆਂ ਨੇ ਇਨਕਲਾਬੀ ਕੇਂਦਰ ਹੈ ਉਹਨਾਂ ਦੇ ਨਰੈਣਦਤ ਹੈ ਜਮੂਰੀਅਤ ਘਰ ਸਵੇ ਉਹਨਾਂ ਦੇ ਆਗੂ ਹੈ ਉੱਥੇ ਪੱਤਰਕਾਰ ਹੈ ਹੋਰ ਸਾਡੇ ਬਰਨਾਲੇ ਦੇ ਆਗੂ ਹੈ ਉਹ ਉੱਥੇ ਮਰੀਜ਼ਾਂ ਨੂੰ ਚੱਕਦੇ ਨੇ ਦਾਖਲ ਕਰਾਉਂਦੇ ਨੇ ਜਿਹੜੇ ਵੱਧ ਜਿਆਦਾ ਸੀਰੀਅਸ ਹੈ ਉਹਨਾਂ ਨੂੰ ਬਠਿੰਡੇ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਉਸ ਤੋਂ ਬਾਅਦ ਜਾ ਕੇ ਉੱਥੇ ਜਿਹੜਾ ਬਰਨਾਲੇ ਦਾ ਪ੍ਰਸ਼ਾਸਨ ਹੈ ਉਹ ਉੱਥੇ ਪਹੁੰਚਦਾ ਹੈ ਪ੍ਰਧਾਨ ਜੀ ਹੋਰਿਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਉਹ ਯਾਨੀ ਕਿ ਬਠਿੰਡੇ ਦੇ ਬਰਨਾਲੇ ਦੇ ਡੀਸੀ ਦੇ ਨਾਲ ਗੱਲਬਾਤ ਕਰਦੇ ਨੇ ਸਿਹਤ ਮੰਤਰੀ ਦੇ ਨਾਲ ਗੱਲਬਾਤ ਕਰਦੇ ਨੇ ਕਿ ਸਾਡਾ ਜਿਹੜੀ ਘਟਨਾ ਵਾਪਰ ਗਈ ਸਾਡੀਆਂ ਤਿੰਨ ਔਰਤਾਂ ਦੀ ਡੈਥ ਹੋ ਗਈ ਹੈ ਕਿੰਨੇ ਜਨੇ ਸਾਡੇ ਜ਼ਖਮੀ ਹੋ ਗਏ ਤੁਰੰਤ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਇਹਨਾਂ ਦੇ ਇਲਾਜ ਦਾ ਪ੍ਰਬੰਧ ਕੀਤਾ ਜਾਵੇ ਜਥੇਵੰਦੀ ਦੀ ਤਾਕਤ ਹੋਣ ਦੇ ਬਾਵਜੂਦ ਜਨਨਕੀ ਬਹੁਤ ਸਾਰਾ ਜ਼ੋਰ ਲੱਗਿਆ ਲਗਾਤਾਰ ਜਗਿੰਦਰ ਸਿੰਘ ਪ੍ਰਧਾਨ ਸਾਡੇ ਸੂਬੇ ਦੇ ਉਹ ਸਿਹਤ ਮੰਤਰੀ ਨਾਲ ਟੱਚ 'ਚ ਰਹੇ ਨੇ ਐ ਆਪਣੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਢੰਡਾ ਸਿੰਘ ਜੇਠੂ ਕੇ ਜਸਕਰਨਜੀ ਦੇ ਨਾਲ ਇਹ ਪ੍ਰਸ਼ਾਸਨ ਦੇ ਜਿਹੜੇ ਉੱਚ ਅਧਿਕਾਰੀ ਹੈ ਉਹਨਾਂ ਦੇ ਨਾਲ ਟੱਚ 'ਚ ਰਹੇ ਨੇ ਇੰਨੇ ਸਾਰੇ ਕਾਸੇ ਦੇ ਹੋਣ ਦੇ ਬਾਵਜੂਦ ਫੇਰ ਜਾ ਕੇ ਜਿਹੜੇ ਸਾਡੇ ਜ਼ਖਮੀ ਹੈ ਜਿਹੜੇ ਸਾਡੀਆਂ ਔਰਤਾਂ ਦੀ ਡੈਥ ਹੋਈ ਹੈ ਉਹਨਾਂ ਨੂੰ ਸਾਂਭ ਸੰਭਾਲ ਦਾ ਕੰਮ ਚਾਲੂ ਹੋਇਆ ਬਠਿੰਡਾ ਇਹ ਮਜਦੇ ਵਿੱਚ ਇੱਥੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੌਜਵਾਨ ਭਾਰ ਸਭਾ ਪੀਐਸਜੂ ਸ਼ੀਦਰੰਦਾਬਾ ਹੋਰ ਠੇਕਾ ਮਲਾਜ਼ਮ ਹੋਰ ਜਿੱਥੇ ਬੰਦੀਆਂ ਜਾ ਕੇ ਮੌਕੇ ਤੇ ਉਹਨਾਂ ਨੇ ਆਪਣੇ ਜਿਹੜੇ ਇੱਥੇ ਜ਼ਖਮੀ ਐ ਉਹਨਾਂ ਨੂੰ ਉਹਨਾਂ ਨੂੰ ਸੰਭਾਲਣ ਦੇ ਵਿੱਚ ਬਹੁਤ ਵੱਡੀ ਮਦਦ ਕੀਤੀ ਐ ਹੁਣ ਕੱਲ ਵੀ ਜਦੋਂ ਸੂਬਾ ਟੀਮ ਆਪਦੇ ਪੇਸ਼ੈਂਟਾਂ ਦਾ ਆਪਦੇ ਸਾਥੀਆਂ ਦਾ ਸੰਗੀਆਂ ਦਾ ਪਤਾ ਲੈਣ ਗਏ ਐ ਤਾਂ ਉਦੋਂ ਤੱਕ ਵੀ ਉੱਥੇ ਜਾਨੀ ਕਿ ਇਲਾਜ ਦੇ ਵਿੱਚ ਕਤਾਹੀ ਕੀਤੀ ਜਾ ਰਹੀ ਸੀ ਉਵੇਂ ਉਹਨਾਂ ਦੀ ਜਿਹੜੀ ਦੇਖਭਾਲ ਦੇ ਵਿੱਚ ਉਵੇਂ ਉਹਨਾਂ ਦੇ ਵੱਲੋਂ ਜਿਹੜਾ ਧਿਆਨ ਉਹ ਨਹੀਂ ਦਿੱਤਾ ਜਾ ਰਿਹਾ ਸੀ ਉਹਦੀ ਸਾਡੇ ਸੂਬੇ ਦੇ ਪ੍ਰਧਾਨ ਜਗਿੰਦਰ ਸਿੰਘ ਗਰਾਹਾਂ ਜੀ ਨੇ ਸਿਹਤ ਮੰਤਰੀ ਨੂੰ ਫੋਨ ਕੀਤਾ ਫੋਨ ਤੇ ਗੱਲ ਹੋਈ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਉੱਥੋਂ ਦਾ ਇੰਚਾਰਜ ਆ ਹਸਪਤਾਲ ਦਾ ਐਸਐਮਓ ਦੇ ਨਾਲ ਗੱਲ ਕਰਾਈ ਮੀਟਿੰਗ ਚੱਲੀ ਕੱਲੇ ਕੱਲੇ ਜਿਹੜੇ ਸਾਡੇ ਉੱਥੇ ਜ਼ਖਮੀ ਐ ਸਾਡੇ ਵੀਰ ਛੱਡੀਆਂ ਮਾਵਾ ਸਾਡੇ ਭਰਾ ਉਹਨਾਂ ਦੇ ਵੱਲ ਹੁਣ ਜਨਨ ਕਿ ਜਿਹੜਾ ਧਿਆਨ ਹੈ ਉਹ ਦਿੱਤਾ ਜਾ ਰਿਹਾ ਹੈ ਇਹ ਸਾਰੇ ਕਸੇ ਦੇ ਬਾਵਜੂਦ ਜਿੰਨੇ ਵੀ ਸਾਡੇ ਚਾਹੇ ਔਰਤਾਂ ਸ਼ਹੀਦ ਹੋ ਗਈਆਂ ਉਹ ਪਰਿਵਾਰ ਉਹਨਾਂ ਦੇ ਹੌਸਲੇ ਬੁਲੰਦ ਹੈ ਚਾਹੇ ਸਾਡਾ ਨੌਜਵਾਨ ਕਰਮ ਸਿੰਘ ਹੈ ਉਹਦੀ ਬਾਹ ਕੱਟੀ ਗਈ ਹੈ ਉਹ ਟੇਲਰ ਮਾਸਟਰ ਹੈ ਉਹਦੀ ਰੋਜੀ ਰੋਟੀ ਹੋਈ ਤੇ ਜਨਨ ਕਿ ਸਲਾਈ ਤੇ ਚੱਲਦੀ ਸੀ ਮਜ਼ਦੂਰਾਂ ਦੇ ਵਿੱਚੋਂ ਹੈਗਾ ਉਹਦਾ ਹੌਸਲਾ ਬੁਲੰਦ ਹੈ ਬਸੰਤ ਸਿੰਘ ਕੋਠਾਗੁਰੂ ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਹੈ ਓਹੋ ਜਾਨੀ ਕਿ ਉਹਨਾਂ ਦੀ ਧੌਣ ਦੇ ਜਿਹੜੇ ਮੰਨ ਕੇ ਉਹ ਬਾਹਰ ਨਿਕਲ ਚੁੱਕੇ ਨੇ ਰੀੜ ਦੀ ਹੱਡੀ ਦੇ ਮੰਨ ਕੇ ਪਾਸੇ ਹੋ ਚੁੱਕੇ ਨੇ ਜਿਹਨੂੰ ਡਾਕਟਰ ਜਾਨੀ ਕਿ ਇਹ ਕਹਿ ਰਹੇ ਕਿ ਇਹ ਬਹੁਤ ਗੰਭੀਰ ਮਸਲਾ ਹੈਗਾ ਉਹਨਾਂ ਦੇ ਹੌਸਲੇ ਬਹੁਤ ਬਲੰਦ ਹੈ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਹੌਸਲੇ ਆ ਪੱਖੋਂ ਸਾਰੇ ਪਰਿਵਾਰਾਂ ਦੇ ਜੇ ਸਾਡੇ ਜਿਹੜੇ ਫੱਟੜ ਹੋਏ ਨੇ ਕਿਸਾਨ ਔਰਤਾਂ ਨੌਜਵਾਨ ਉਹਨਾਂ ਦੇ ਹੌਸਲੇ ਬਹੁਤ ਬਲੰਦ ਹੈ ਚਾਹੇ ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਹੈਗੇ ਆ ਬਹੁਤ ਵੱਡਾ ਸਾਡੀ ਜਥੇਵੰਦੀ ਤੇ ਇਹ ਸੰਕਟ ਆਇਆ ਇਹਨੂੰ ਅਸੀਂ ਹੱਲ ਕਰਾਂਗੇ ਤੇ ਮੰਗਾ ਵੀ ਵੀਡੀਓ ਮਨਾ ਕੇ ਰਾਂਗੇ ਤੁਸੀਂ ਢੱਲੇਵਾਲ ਸਾਹਿਬ ਜੀ तकरीबन 1.5 ਮਹੀਨੇ ਤੋਂ ਮਸਬਤ ਕਰਦੇ ਹੋ ਪਰ ਸਰਕਾਰਾਂ ਵੱਲੋਂ ਕੋਈ ਕੰਨੀ ਚੱਲਿਆ ਕੋਈ ਗੱਲਬਾਤ ਬਿਲਕੁਲ ਅਸੀਂ ਦੋਨਾਂ ਸਰਕਾਰਾਂ ਨੂੰ ਚਾਹੇ ਉਹ ਪੰਜਾਬ ਦੀ ਸਰਕਾਰ ਹੈ ਤੇ ਚਾਹੇ ਸੈਂਟਰ ਦੀ ਸਰਕਾਰ ਹੈ ਅਸੀਂ ਇਹਨਾਂ ਨੂੰ ਦੋਨਾਂ ਨੂੰ ਹੀ ਇਸ ਗੱਲ ਲਈ ਜ਼ਿੰਮੇਵਾਰ ਸਮਝਦੇ ਹਾਂ ਚਾਹੇ ਉਹ ਇੱਧਰ ਸਾਡੀਆਂ ਔਰਤਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਜ਼ਖਮੀ ਹੋਏ ਨੇ ਸਾਡੇ ਬੰਦੇ ਤੇ ਚਾਹੇ ਉਹ ਡੱਲੇਵਾਲ ਸਾਹਿਬ ਜਿਹੜੇ ਲਗਾਤਾਰ 40-40 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਐ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੈ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਜੜੀਆਂ ਉਹ ਮੰਨੀਆਂ ਨਹੀਂ ਉਹਨਾਂ ਨੂੰ ਲਗਾਤਾਰ ਇਸ ਮਰਨ ਵਰਤ ਤੇ ਬਿਠਾਇਆ ਹੋਇਆ ਉਹਦੀ ਜਿਮੇਵਾਰ ਕੇਂਦਰ ਸਰਕਾਰ ਹੈ ਜੇ ਸਾਡੇ ਉਸ ਡੱਲੇ ਵਾਲ ਜਿਹੜੇ ਕਿਸਾਨ ਆਗੂ ਹੈ ਉਹਨੂੰ ਕੁਝ ਹੁੰਦਾ ਉਹਦੀ ਜਿਮੇਵਾਰ ਕੇਂਦਰ ਦੀ ਸਰਕਾਰ ਹੈ ਕੇਂਦਰ ਦੀ ਸਰਕਾਰ ਨੂੰ ਅਸੀਂ ਇਸ ਕਟਾਰੇ 'ਚ ਖੜਾਉਨੇ ਆ ਕਿਉਂ ਕਿਸਾਨਾਂ ਦੀਆਂ ਮੰਗਾਂ ਮੰਨੇ ਤੇ ਜੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਹੁੰਦੀਆਂ ਐਨੀ ਠੰਡ ਦੇ ਵਿੱਚ ਐਨੀ ਧੁੰਦ ਦੇ ਵਿੱਚ ਕਿਸੇ ਦਾ ਜੀ ਨਹੀਂ ਕਰਦਾ ਉਹਦੇ ਪਰਿਵਾਰ ਦੇ ਵਿੱਚੋਂ ਐਂ ਜਾਣਦਾ ਕਿ ਜਦੋਂ ਕੇਂਦਰ ਸਰਕਾਰ ਸਾਡੀਆਂ ਮੰਗਾਂ ਦੀ ਸੁਣਵਾਈ ਨਹੀਂ ਕਰ ਰਹੀ ਮੰਗਾ ਨਹੀਂ ਮੰਨ ਰਹੀ ਸੰਗੋਂ ਦੀ ਉਤੂ ਉਲਟ ਜਿਹੜਾ ਖੇਤੀ ਨੀਤੀ ਖਰੜਾ ਜਿਹੜੇ ਤਿੰਨ ਕਾਨੂੰਨ ਰੱਦ ਕਰਾ ਕੇ ਜਾਂਦੇ ਸੀਗੇ ਉਹੀ ਮੋੜ ਸਟੇਟਾਂ ਨੂੰ ਸਬਜੈਕਟ ਬਣਾ ਕੇ ਲਾਗੂ ਕਰਾਏ ਜਾ ਰਹੇ ਆ ਉਦੇ ਖਿਲਾਫ ਵੱਡੀ ਲੜਾਈ ਲੜਨ ਦੀ ਉਹਨਾਂ ਨੇ ਲੋੜ ਬਣਾਈ ਮਾਹੌਲ ਬਣਾਤਾ ਉਹਦੇ ਵਾਸਤੇ ਲੋਕ ਤਿਆਰ ਹੋ ਰਹੇ ਨੇ ਅਸੀਂ ਕੇਂਦਰ ਨੂੰ ਇਹਦਾ ਜ਼ਿੰਮੇਵਾਰ ਸਮਝਦੇ ਹਾਂ ਚਾਹੇ ਢੱਲੇਵਾਲ ਨੂੰ ਮਰਨ ਵਾਰਤ ਤੇ ਬਿਠਾਇਆ ਤਾਂ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੈ ਜਿਹੜੀ ਲੜਾਈ ਚੱਲ ਰਹੀ ਹੈ ਜੀ ਦੇਖਿਓ ਕੇਂਦਰ ਸਰਕਾਰ ਨਾਲ ਤੇ ਜਿਵੇਂ ਆਪਣੇ ਮੰਗਾ ਮੰਨਣਾਂ ਸੇਵਾ ਜਿਵੇਂ ਕਰੂਗਾ ਤੁਹਾਨੂੰ ਨਹੀਂ ਕਰਾਂਗੇ ਰੋਕ ਕਰਾਂ ਪਰ ਫੇਰ ਵੀ ਲਾਗੂ ਕਰਨ ਤੇ ਜਾ ਰਹੇ ਹੈ ਕਿ ਉਧਰ ਸੁਪਰੀਮ ਕੋਰਟ ਹੈ ਜਿਹੜਾ ਉਹ ਉਲਟਾ ਪੰਜਾਬ ਸਰਕਾਰ ਨੂੰ ਕਹਿ ਰਿਹਾਗਾ ਤੁਸੀਂ ਇਹਨਾਂ ਨੂੰ ਚੱਕੋ ਤੇ ਇਹਨਾਂ ਦਾ ਇਲਾਜ ਕਰਾਓ ਜਦੋਂ ਕਿ ਇਹ ਕੇਂਦਰ ਸਰਕਾਰ ਦਾ ਮਸਲਾ ਹੈ ਬਿਲਕੁਲ ਜਦਕ ਸੁਪਰੀਮ ਕੋਰਟ ਹੈ ਉਹ ਪੰਜਾਬ ਸਰਕਾਰ ਤੇ ਜ਼ਿੰਮੇਵਾਰੀ ਸੱਟ ਰਹੀ ਹੈ ਜਦਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਨਿਭੰਦੀ ਸਾਡੀਆਂ ਮੰਗਾ ਕੇਂਦਰ ਸਰਕਾਰ ਦੇ ਨਾਲ ਸੁਪਰੀਮ ਕੋਰਟ ਕੇਂਦਰ ਸਰਕਾਰ ਵੱਲ ਮੂੰਹ ਨਹੀਂ ਖੋਲ ਰਹੀ ਸੁਪਰੀਮ ਕੋਰਟ ਪੰਜਾਬ ਸਰਕਾਰ ਨੂੰ ਹਦਾਇਤਾਂ ਕਰ ਰਹੀ ਹੈ ਉਹ ਇਹ ਕਹਿ ਰਹੀ ਹੈ ਕਿ ਤੁਸੀਂ ਇਸ ਦਿੱਲੀ ਵਾਲ ਸਾਹਿਬ ਦਾ ਵਰਤ ਤੜਾਓ ਉਹਦਾ ਵਰਤ ਖਲਾਓ ਉਹ ਇਹ ਮਾਹੌਲ ਪੈਦਾ ਕਰਨਾ ਚਾਹੁੰਦੀ ਹੈ ਕਿ ਪੰਜਾਬ ਨੂੰ ਪੰਜਾਬ ਇਸ ਮਸਲੇ ਦੇ ਵਿੱਚ ਜਦੋਂ ਡੱਲੇਵਾਲ ਸਾਹਿਬ ਨੂੰ ਚੱਕਣਗੇ ਤਾਂ ਉੱਥੇ ਜਨਨੀ ਕੀ ਟਕਰਾਅ ਹੋਊਗਾ ਬੰਦੇ ਮਰਨਗੇ ਪੰਜਾਬ ਦਾ ਮਾਹੌਲ ਖਰਾਬ ਹੋਊਗਾ ਸੁਪਰੀਮ ਕੋਰਟ ਕੇਂਦਰ ਦਾ ਪੱਖ ਲੈ ਰਹੀ ਹੈ ਤੇ ਪੰਜਾਬ ਦੇ ਉਲਟ ਭੋਗਤ ਰਹੀ ਹੈ